ਮਾਤਾ ਜੀ, ਕੀ ਗੱਲ ਕੀ ਹੋਈ? ਮਾਤਾ ਜੀ, ਕੀ ਗੱਲ ਕੀ ਗੱਲ ਹੋਈ ਮਾਤਾ ਜੀ?
ਗੱਲ ਤਾਂ ਹੁਣ ਭਾਜੀ ਮੈਨੂੰ ਕੀ ਪਤਾ, ਮੈਂ ਤੇ ਘਰ ਆ ਹੁਣ, ਮੈਨੂੰ ਕੀ ਪਤਾ ਕੋਈ ਗੱਲ ਕੀ ਹੋਈ ਹੈ ਤੇ ਕੀ ਹੋਈ। ਮੈਂ ਤੇ ਘਰ ਹਾਂ, ਮੈਂ ਤੇ ਠੀਕ ਨਹੀਂ, ਮੈਂ ਤੇ ਇੱਥੇ ਘਰ ਲੰਮੀ ਪਈ ਹਾਂ।
ਅੱਛਾ, ਕਿੰਨੇ ਵਜੇ ਗਏ ਸੀ ਘਰੋਂ?
ਪੌਣੇ ਛੇ ਵਜੇ ਗਏ ਨੇ।
ਹਾਂਜੀ।
ਨਹੀਂ ਨਹੀਂ ਨਹੀਂ।
ਪੌਣੇ ਛੇ ਵਜੇ ਘਰੋਂ ਗਏ ਨੇ।
ਗਲਤ ਕੋਈ ਗੱਲ ਨਹੀਂ।
ਨਹੀਂ, ਮੈਂ ਮੈਂ ਤਾਂ ਪੁੱਛਿਆ ਹੀ ਨਹੀਂ। ਅੱਛਾ, ਘਰੋਂ ਕਿੰਨੇ ਵਜੇ ਗਏ ਸੀ?
ਪੌਣੇ ਛੇ ਵਜੇ ਘਰੋਂ ਗਏ।
ਅੱਛਾ, ਪੌਣੇ ਛੇ ਵਜੇ।
ਹਾਂਜੀ।
ਅੱਛਾ, ਕੀ ਪਤਾ ਲੱਗਾ ਸੀ ਤੁਹਾਨੂੰ? ਕਿੱਦਾਂ ਪਤਾ ਲੱਗਾ?
ਮੈਨੂੰ ਮੈਂ ਤਾਂ ਠੀਕ ਨਹੀਂ, ਮੈਂ ਤਾਂ ਰਜਾਈ ਚ ਲੰਮੀ ਪਈ ਹਾਂ ਤੇ ਬਾਹਰੋਂ ਆਣ ਕੇ ਬੂਹਾ ਜਦ ਖਬਰ ਸੁਣੀ, ਉਹਨਾਂ ਆਣ ਕੇ ਬੂਹਾ ਖੜਕਾ ਕੇ ਮੈਨੂੰ ਪੁੱਛਦੇ ਵੀ ਭੈਣ ਜੀ ਲੰਮੇ ਪਏ ਹੋ, ਕੋਈ ਖਬਰ ਸੁਣੀ? ਮੈਂ ਮੈਂ ਨਹੀਂ ਸੁਣੀ। ਉਹਨਾਂ ਮੈਨੂੰ ਦੱਸਿਆ ਤੇ ਮੈਨੂੰ ਪਤਾ ਲੱਗਾ।
ਅੱਛਾ, ਅੱਗੇ ਵੀ ਗੁਰੂ ਘਰ ਏਦਾਂ ਸੇਵਾ ਤੇ ਜਾਂਦੇ ਸੀ?
ਜਾਂਦੇ, ਉਹ ਜਿੱਥੇ ਬਰਸੀ ਮਨਾਉਂਦੀ ਉੱਥੇ ਜਾਂਦੀ ਆ।
ਇਹ ਕੱਲ ਵੀ ਗਏ ਸੀ ਉੱਥੇ ਦਰਬਾਰ ਸਾਹਿਬ ਮੱਥਾ ਟੇਕਣ ਜਾਂ ਅੱਜ ਹੀ ਗਏ?
ਅੱਜ ਹੀ ਗਏ।
ਕੁਝ ਕਹਿ ਕੇ ਗਏ ਹੋਣ?
ਨਾ ਨਾ, ਕੋਈ ਗੱਲਬਾਤ ਨਹੀਂ, ਉਹਨਾਂ ਨੂੰ ਜਾਣ ਲੱਗਿਆ ਕੋਈ ਗੱਲਬਾਤ ਨਹੀਂ, ਉਹ ਅੱਗੇ ਵੀ ਨਹੀਂ ਕਰਦੇ।
ਤੁਹਾਨੂੰ ਕਿੱਦਾਂ ਤੁਹਾਨੂੰ ਪਤਾ ਲੱਗਾ ਕੋਈ ਕਿੱਦਾਂ ਪਤਾ?
ਮੈਨੂੰ ਪਤਾ, ਤੁਹਾਨੂੰ ਦੱਸਿਆ ਵੀ ਮੈਂ ਤੇ ਪਈ ਹਾਂ ਲੰਮੀ ਤੇ ਬਾਹਰੋਂ ਆਣ ਕੇ ਬੂਹਾ ਖੜਕਾਇਆ ਤੇ ਉਹਨਾਂ ਆਖਿਆ ਖਬਰ ਆਉਂਦੀਆਂ ਭੈਣ ਜੀ, ਖਬਰ ਵੇਖੀ? ਮੈਂ ਮੈਂ ਨਹੀਂ ਵੇਖੀ। ਅਹ ਮੈਂ ਕੀ ਖਬਰ? ਇਹ ਆਹ ਗੱਲ ਹੈ। ਮੈਂ ਮੈਨੂੰ
ਅੱਛਾ, ਅਹ ਕਿੰਨੇ ਪਰਿਵਾਰ ਦੇ ਵਿੱਚ ਕੌਣ ਕੌਣ ਆ ਹੋਰ ਨਰਾਇਣ ਸਿੰਘ ਤੋਂ ਇਲਾਵਾ ਤੁਸੀਂ ਤੇ ਹੋਰ ਕੌਣ?
ਹੋਰ ਮੇਰੇ ਦੋ ਬੇਟੇ ਨੇ, ਦੋ ਨੂੰਹਾਂ ਤੇ ਤਿੰਨ ਪੋਤਰੀਆਂ ਪੁੱਤਰ।
ਅੱਛਾ, ਉਹ ਵੀ ਇੱਥੇ ਰਹਿੰਦੇ ਨੇ ਇਸੇ ਘਰ 'ਚ?
ਨਹੀਂ, ਇੱਕ ਵੱਡੇ ਇੱਥੇ ਰਹਿੰਦੇ, ਦੂਜੇ ਨੂੰ ਬਾਹਰ ਪੁੱਤ।
ਬੇਟੇ ਦੋਨੋਂ ਕੀ ਕਰਦੇ?
ਉਹ ਵਕੀਲੀ ਕਰਦੇ ਨੇ, ਕੇਸ ਲੜਦੇ ਨੇ।
ਪਹਿਲੇ ਵੀ ਕੋਈ ਕੇਸਿਸ ਚੱਲ ਰਹੇ ਸ਼ਾਇਦ, ਉਹ ਹਜੇ ਪੁਰਾਣੇ?
ਉਹ ਸਭ।
ਜੀ ਹਾਂ ਜੀ ਸਰ।
ਅੰਕਲ ਜੀ, ਸਰ ਕੀ ਨਾਂ ਤੁਹਾਡਾ ਤੇ ਕੀ ਕਰਨਾ ਹੈ ਇੱਥੇ?
ਹਾਂ, ਮੈਂ ਸਬ ਇੰਸਪੈਕਟਰ ਕੈਲਾਸ਼ ਚੰਦਰ ਜੀ, ਥਾਣਾ ਡੇਰਾ ਬਾਬਾ ਨਾਨਕ। ਅੱਜ ਜਿਹੜਾ ਇੰਸੀਡੈਂਟ ਦਰਬਾਰ ਸਾਹਿਬ ਹੋਇਆ ਸਾਬਕਾ ਮੁੱਖ ਮੰਤਰੀ ਅਹ, ਉਪ ਮ- ਮੰਤਰੀ ਆਪਣੇ
ਜੀ,
ਸੁਖਬੀਰ ਸਿੰਘ ਬਾਦਲ।
ਸੁਖਬੀਰ ਸਿੰਘ ਬਾਦਲ ਜੀ, ਜਿਹੜੀ ਘਟਨਾ ਵਾਪਰੀ ਦਰਬਾਰ ਸਾਹਿਬ, ਉਸ ਦੇ ਸੰਬੰਧ ਵਿੱਚ ਆਪਾਂ ਪਰ- ਨਰਾਇਣ ਸਿੰਘ ਚੌੜੇ ਦੇ ਘਰ ਦੇ ਬਾਹਰ ਆਏ ਹਾਂ। ਠੀਕ ਆ, ਫਿਲਹਾਲ ਇਹ ਘਰ ਦੇ ਮੈਂਬਰ ਕੋਈ ਨਹੀਂ ਇੱਥੇ ਹੈਗਾ।
ਮਾਤਾ ਜੀ।
ਫਿਰ ਹਾਂ, ਉਹਨਾਂ ਦੇ ਮਾਤਾ ਜੀ ਹੈ ਨਹੀਂ। ਠੀਕ ਹੈ ਜੀ, ਠੀਕ ਹੈ ਜੀ।
ਆ ਗਏ, ਪਤਨੀ ਆ ਗਏ ਨੇ।
ਆਪਾਂ ਗੱਲਬਾਤ ਕਰਾਂਗੇ ਉਹਨਾਂ ਨਾਲ, ਠੀਕ ਹੈ ਜੀ।
ਕੀ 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 ਘਟਨਾ ਹੋਈ ਪਤਾ ਲੱਗਾ?
ਅਜੇ ਕੋਈ ਕਲੀਅਰ ਨਹੀਂ ਹੈਗਾ।
ਅੱਛਾ।
ਘਰ ਘਰ 'ਚ ਕੋਈ ਐਵੀਡੈਂਸ ਲਓਗੇ ਜਾਂ ਕੀ ਲਓਗੇ ਕੁਝ? ਤਲਾਸ਼ੀ ਵਗੈਰਾ?
ਹਾਂ, ਕੁਛ ਲਵਾਂਗੇ ਆਪਾਂ ਆਪਾਂ ਇਹ ਸਾਡੀ ਸੀਕ੍ਰੇਸੀ ਦਾ ਸਾਡਾ ਹੈਗਾ, ਤਫਤੀਸ਼ ਦਾ ਵਿਸ਼ਾ ਸਾਡਾ, ਠੀਕ ਹੈ ਜੀ।
ਤਲਾਸ਼ੀ ਕੀਤੀ?
ਮਿਹਰਬਾਨੀ।
ਬਾਕੀ ਬਾਅਦ।